ਆਖਹਿ ਮੰਗਹਿ ਦੇਹਿ ਦੇਹਿ ਸਾਰੇ ਜੀਵ ਮੰਗਦੇ ਨੇ, ਦਾਤ ਵੀ ਕਰ ਰਿਹਾ, ਪੇੜ ਪੌਦਿਆਂ ਤੋਂ ਲੈ ਕੇ ਮੰਗ ਰਹੇ ਨੇ।
ਦਾਤ ਕਰੇ ਦਾਤਾਰ।
ਬਬੀਹੇ ਦੀ ਗੱਲ ਕਰੀ ਹੈ, ਬਬੀਹਾ ਮੰਗ ਰਿਹਾ ਹੈ, ਬਬੀਹਾ ਤਾਂ ਜਾਨਵਰ ਹੈ, ਉਹ ਵੀ ਤਾਂ ਮੰਗ ਰਿਹਾ। ਬਬੀਹਾ ਅੰਮ੍ਰਿਤ ਵੇਲੇ ਬੋਲੇ, ਬਬੀਹਾ ਤਾਂ ਪੰਛੀ ਹੈ, ਉਹ ਵੀ ਮੰਗ ਰਿਹਾ। ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ ਧਾਰ ਪਾਤਾ ਨਾ ਮੀਂਹ। ਬਬੀਹਾ ਗਰਮੀ ਤੜਫ ਰਿਹਾ ਹੈ, ਸੰਸਾਰ ਗਰਮੀ ਤੜਫ ਰਿਹਾ ਹੈ, ਮਨ ਬਾਵੀ ਹੈ ਹੀ ਹੈ, ਮਨ ਜਾ ਤੜਫਦਾ ਬਾਵੀ ਹੈ। ਇਹ ਗਰਮੀ ਤੜਫਦੇ ਨੇ ਲੋਕ ਵੀ ਪਾ ਦਿੰਦਾ, ਦੋ ਦਿਨ ਅੱਗੋਂ ਦੋ ਦਿਨ ਪਿੱਛੋਂ ਪਾ ਦਿੰਦਾ। ਹੂੰ
ਫੇਰ ਕੇ ਅੱਗੇ ਰਖੀਏ ਜਿਤ ਦਿਸੈ ਦਰਬਾਰ।
ਫਿਰ ਆਪਾਂ ਉਹਦੇ ਅੱਗੇ ਕੀ ਰੱਖੀਏ, ਆਪਾਂ ਉਹਨੂੰ ਕੀ ਚੜਾਈਏ? ਦਾਤਾਂ ਤਾਂ ਉਹੀ ਦੇ ਰਿਹਾ ਸਾਰੀਆਂ ਆਪਾਂ ਨੂੰ, ਉਹਦੀ ਦਾਤ ਦਿੱਤੀ ਹੋਈ ਹੋਈ ਉਹਦੇ ਅੱਗੇ ਰੱਖ ਦਈਏ ਵੀ ਲੈ ਬਈ ਤੈਨੂੰ ਅਸੀਂ ਦੇ ਰਹੇ ਹਾਂ। ਅਸਲ 'ਚ ਗੱਲ ਇਹ ਕਹਿਤੀ, ਜਿਹੜੇ ਲੋਕ ਦੇਵੀ ਦੇਵਤਿਆਂ ਦੇ ਆਪਣੇ ਇਸ਼ਟ ਦੇ ਮੂਹਰੇ ਚੜਾਵੇ ਚੜਾਉਣ ਜਾਂਦੇ ਨੇ ਨਾ, ਉਹ ਮੂਰਖ ਨੇ। ਉਹ ਤੋਂ ਲੈ ਕੇ ਉਹਨੂੰ ਦੇ ਰਹੇ ਨੇ। ਉਹ ਤਾਂ ਉਹ ਨਿਆਣੇ ਦੇ ਮਾਫ ਕਾ ਇੱਕ ਪੈਕਟ ਲਿਆ ਕੇ ਦਿੱਤਾ ਉਹਦੇ ਬਾਪ ਨੇ ਜਾਂ ਕਿਸੇ ਹੋਰ ਰਿਸ਼ਤੇਦਾਰ ਨੇ, ਟੌਫੀਆਂ ਦਾ ਇੱਕ ਟੌਫੀ ਕੱਢ ਕੇ ਉਹਨੂੰ ਦੇ ਦਿੰਦਾ। ਉਹ ਕਹਿੰਦਾ ਮੈਂ ਦਿੰਦਾ ਤੈਨੂੰ, ਐ ਨਹੀਂ ਪਤਾ ਵੀ ਪੈਕਟ ਪੂਰਾ ਉਹਨੇ ਲਿਆ ਕੇ ਦਿੱਤਾ। ਉਹ ਨਿਆਣੇ ਵਰਗੀ ਅਕਲ ਹੈ ਉਹਨਾਂ ਦੀ, ਜਵਾਕ ਵਰਗੀ ਅਕਲ ਹੈ, ਬੱਚੇ ਵਰਗੀ। ਜਿਹੜਾ ਇੱਕ ਟੌਫੀ ਦੇ ਕੇ ਇਹ ਕਹਿੰਦਾ ਮੈਂ ਦਿੱਤੀ ਹੈ ਤੈਨੂੰ, ਕਿ ਉਹਦੇ ਹੱਥ ਚ ਆਈ ਉਹਦੀ ਹੋ ਗਈ ਫਿਰ। ਇਵੇਂ ਸਾਡੇ ਕੋਲ ਜਦ ਦਾਤ ਆ ਜਾਂਦੀ ਹੈ, ਦਾਤਾਰ ਵਿਸਰ ਜਾਂਦਾ, ਦਾਤ ਸਾਡੀ ਹੋ ਜਾਂਦੀ ਹੈ। ਜਦ ਸਾਡੀ ਹੋ ਗਈ ਦਾਤ, ਦਾਤ ਨਹੀਂ ਰਹੀ, ਅਸੀਂ ਦਾਤੇ ਤੋਂ ਮੁਨਕਰ ਹੋ ਗਏ, ਅਮਾਨਤ ਦੇ ਵਿੱਚ ਖਿਆਨਤ ਹੋ ਗਈ, ਬੇਈਮਾਨ ਹੋ ਗਏ। ਬੇਈਮਾਨ ਹੋ ਕੇ ਚੜਾਉਣ ਜਾਂਦੇ ਨਾ ਗੁਰਦੁਆਰੇ, ਫਿਰ ਤਾਂ ਹੀ ਜਾਂਦੇ। ਮੈਂ ਆਹ ਕੀਤਾ, ਮੈਂ ਰੁਮਾਲਾ ਚੜਾਇਆ, ਮੈਂ ਪੱਖਾ ਚੜਾਇਆ, ਮੈਂ ਉਹ ਕੀਤਾ, ਮੈਂ ਇੰਨੇ ਲੱਖ ਰੁਪਈਆ ਚੜਾਇਆ, ਉਹ ਮੈਂ ਹੋ ਗਈ ਨਾ। ਉਹ ਤਾਂ ਕਹਿੰਦੇ ਦਾਤ ਕਰੇ ਦਾਤਾ, ਫਿਰ ਕੀ ਉਹਦੇ ਅੱਗੇ ਚੜਾਵਾ ਕੀ ਚੜਾਉਣਗੇ ਤੁਸੀਂ? ਇਹਦਾ ਜਵਾਬ ਗੁਰਬਾਣੀ ਕੀ ਕਹਿੰਦੀ ਹੈ? ਜੇ ਚੜਾਉਣਾ ਕੀ ਚੜਾਉਣਾ ਚਾਹੀਦਾ? ਤਨ ਮਨ ਧਨ ਸਭ ਸੌਂਪ ਗੁਰ ਕੋ ਆ ਚੜਾ ਜੇ ਚੜਾਉਣਾ, ਇਹੀ ਹੈ ਤੇਰੇ ਕੋਲ, ਹੋਰ ਤੇਰੇ ਕੋਲ ਹੈ ਕੀ? ਉਹ ਬਾਕੀ ਤਾਂ ਉਹਦਾ ਹੀ ਦਿੱਤਾ ਹੋਇਆ।
ਮਨ ਕਦੇ ਨਹੀਂ ਦਿੰਦਾ, ਮਨ ਵੇਚੇ ਸਤਿਗੁਰ ਕੇ ਪਾਸੇ ਦੇ। ਬਾ ਮਨ ਹੀ ਹੈ ਖੋਟਾ, ਇਹ ਦਿੰਦਾ ਨਹੀਂ, ਮਨ ਲੈ ਕੇ ਚੀਜ਼ ਜਦੇ ਮੁੱਕਰ ਜਾਂਦਾ। ਖੋਟਾ ਮਨ, ਮਨ ਖੋਟਾ। ਦਾਤ ਲੈ ਲਈ, ਪਹਿਲਾਂ ਮੰਗਤਾ ਬਣ ਗਿਆ, ਫਿਰ ਜਦੇ ਮਾਲਕ ਬਣ ਗਿਆ। ਆਉਂਦੀ ਸਾਰੇ ਇਹਦਾ ਸੁਭਾਅ ਹੈ। ਇਹ ਸੁਭਾਅ ਖੋਟਾ ਸੁਭਾਅ ਹੈ। ਜਿਹੜਾ ਸੁਭਾਅ ਮੰਨਦਾ ਇਹੀ ਖੋਟਾ ਹੈ, ਇਹੀ ਖੋਟ ਹੈ। ਇਸੇ ਨੂੰ ਕਿਹਾ ਮਨ ਖੋਟਹਰ। ਤੂੰ ਖੋਟਾ ਹੈ, ਤੇਰਾ ਨਹੀਂ ਵਿਸ਼ਵਾਸਾ, ਤੇਰਾ ਵਿਸ਼ਵਾਸ ਕਰੇ ਤਾਂ ਕੌਣ ਕਰੇ? ਮਨ ਕਿਸੇ ਦਾ ਵਿਸ਼ਵਾਸ ਨਹੀਂ ਕਰਦਾ, ਮਨ ਦਾ ਵੀ ਕੋਈ ਨਹੀਂ ਕਰਦਾ। ਸੰਸਾਰ 'ਚ ਕਿਉਂ ਨਹੀਂ ਵਿਸ਼ਵਾਸ ਹੋ ਰਿਹਾ ਇੱਕ ਦੂਏ ਦਾ? ਕਿਉਂ ਅਸ਼ਟਾਮ ਲਿਖਾ ਪੜ੍ਹੀ ਹੈ? ਤਨਖਾਹ ਦਿੰਦੇ ਨੇ, ਕਿਉਂ ਅੰਗੂਠੇ ਦਸਤਖਤ ਕਰਾਉਂਦੇ ਨੇ? ਕਿਉਂ ਕਹਿੰਦੇ ਨੇ ਰਸੀਦਾਂ ਪੇਸ਼ ਕਰੋ? ਕਿਸੇ ਨੂੰ ਕਿਸੇ ਤੇ ਵਿਸ਼ਵਾਸ ਨਹੀਂ ਹੈ। ਸਰਕਾਰ ਦਾ ਬਿਲਕੁਲ ਵਿਸ਼ਵਾਸ ਦਾ ਮਤਲਬ ਹੀ ਨਹੀਂ ਨਾ ਹੈ ਕਰੂੰ। ਮਨ ਖੋਟਾ ਤੇਰਾ ਨਹੀਂ ਵਿਸ਼ਵਾਸਾ, ਤੂੰ ਅਤ ਅਨੁਮਾਦਾ। ਅਨੁਮਾਦੀ ਹੈ, ਅਨੁਮਾਦੀ ਹੁੰਦੀ ਹੈ ਮਰਜ਼ੀ ਕਰਨ ਵਾਲਾ, ਆਪਣੀ ਮਰਜ਼ੀ ਕਰਨ ਵਾਲਾ। ਜਿਵੇਂ ਮੂੰਹ ਮੂੰਹ ਜੋਰ ਘੋੜਾ ਹੁੰਦਾ, ਜਿੱਧਰ ਮੂੰਹ ਹੋਇਆ ਤੁਰ ਪਿਆ, ਬੇਲਗਾਮ ਘੋੜੇ ਵਾਂਗੂ ਉਪੱਦਰਵੀ। ਖਰਕਾ ਪੈਖੜ ਤਾਂ ਛੋਟੇ ਜਾਂ ਉੱਪਰ ਲਾਦਾ, ਤੇਰੇ ਉਹ ਪੈਖੜ ਪਾਇਆ ਹੋਇਆ ਖੋਤੇ ਦੇ, ਤਾਂ ਹੀ ਤੂੰ ਤੈਨੂੰ ਛੱਡਿਆ ਨਹੀਂ ਜਾਂਦਾ। ਆ ਜਿਹੜਾ ਬੰਦ ਕੀਤਾ ਹੈ ਕਾਲ ਦੇ ਵਸ ਪਾਇਆ ਨਾ, ਖੋਤੇ ਦਾ ਪੈਖੜ ਉਦੋਂ ਛੱਡਦਾ ਘੁਮਾਰ ਜਾਂ ਪੂਰਾ ਬੋਝ ਲੱਦ ਲੈਂਦਾ, ਫਿਰ ਕਹਿੰਦਾ ਚੱਲ ਹੁਣ ਤੁਰ। ਤੇਰਾ ਪੈਖੜ ਵੀ ਜਾਂ ਛੁੱਟੂ ਜਾਂ ਤੂੰ ਉੱਤੇ ਹੁਕਮ ਲੱਦ ਲੇਗਾ ਆਪਣੇ ਗਿਆਨ ਇੰਨਾ ਲੱਦ ਲੇਗਾ ਕਿ ਤੂੰ ਤੁਰ ਹੀ ਨਹੀਂ ਸਕਦਾ। ਗਿਆਨ ਕਾ ਬੱਧਾ ਇੰਨਾ ਗਿਆਨ ਲੱਦਿਆ ਜਾਊ ਤੇਰੇ ਤੇ, ਫਿਰ ਤੂੰ ਭੱਜ ਕੇ ਦਿਖਾਈ, ਫਿਰ ਤੇ ਤੁਰ ਨਹੀਂ ਆਉਣਾ।
ਮਨ
ਤਾਂ ਹੀ ਕਹਿੰਦਾ ਨਾ ਕਬੀਰ ਵੀ ਹੁਣ ਤੁਰ, ਮਨ ਨੂੰ ਕਹਿੰਦਾ ਹੁਣ ਭੱਜ, ਤੂੰ ਤਾਂ ਬਹੁਤ ਤੇਜ਼ ਰਫ਼ਤਾਰ ਸੀ, ਇਹ ਤਾਂ ਸੱਚ ਵੱਲ ਨੂੰ ਭੱਜ, ਹੁਣ ਝੂਠ ਵੱਲ ਨੂੰ ਬੜਾ ਭੱਜਦਾ ਸੀ, ਕਾਬੂ ਨਹੀਂ ਸੀ ਆਉਂਦਾ। ਨੀਵੇਂ ਥਾਂ ਤਾਂ ਜਾਂਦਾ ਸੀ ਭੱਜਿਆ, ਉੱਚੇ ਚੜ੍ਹਨ ਵੇਲੇ ਔਖਾ ਹੋ ਗਿਆ ਕੰਮ, ਲੱਤਾਂ ਫੁੱਲਣ ਲੱਗ ਗਈਆਂ। ਨੀਵੇਂ ਥਾਂ ਦਾ ਰੁੜੇ ਜਾ ਰਹੇ ਨੇ ਪਾਣੀ ਨੇ, ਜੋ ਉੱਚੇ ਥਾਂ ਨੂੰ ਚੜੂਗਾ ਫਿਰ ਪਤਾ ਲੱਗਦਾ ਇਹ ਗੰਗਾ ਉਲਟੀ ਹੈ ਨਾ। ਗਿਆਨ ਦੀ ਪੌੜੀ ਚੜ੍ਹ, ਅਗਿਆਨਤਾ ਦੀ ਪੌੜੀ ਚੜ੍ਹਨਾ ਬੜਾ ਸੁਖਾਲਾ ਹੈ, ਅਗਿਆਨਤਾ ਦੀ ਪੌੜੀ ਉਤਰਨਾ ਬੜਾ ਸੁਖਾਲਾ ਹੈ।
ਪਾਣੀ ਨੂੰ ਉੱਚੇ ਥਾਂ ਤੇ ਸੁੱਟ ਦੋ, ਆਪੇ ਥੱਲੇ ਆ ਜਾਂਦਾ। ਆਕਾਸ਼ ਚੋਂ ਕੁਝ ਵੀ ਸੁੱਟ ਦੋ, ਆਪੇ ਥੱਲੇ ਆ ਜਾਂਦੀ ਹੈ, ਉਹ ਲਿਆਉਣ ਦੀ ਲੋੜ ਨਹੀਂ, ਥੱਲੇ ਖਿੱਚਣ ਦੀ ਲੋੜ ਨਹੀਂ। ਜਦ ਆਕਾਸ਼ ਨੂੰ ਪਾਣੀ ਜਾਣਾ ਹੁੰਦਾ ਨਾ, ਫੁਆਰੇ 'ਚ ਪਾਣੀ ਉੱਤੇ ਨਹੀਂ ਜਾਂਦਾ, ਬੜੀ ਫੋਰਸ ਨਾਲ ਜਾਂਦਾ, ਪਿੱਛੇ ਫੋਰਸ ਹੁੰਦੀ ਹੈ ਤਾਂ ਜਾਂਦਾ। ਉਹ ਡਿੱਗਦਾ ਆਪਣੇ ਆਪ ਡਿੱਗ ਪੈਂਦਾ। ਮਨ ਡਿੱਗਦਾ ਆਪਣੇ ਆਪ ਹੀ ਡਿੱਗ ਪੈਂਦਾ, ਡਿੱਗਣ 'ਚ ਇਹਨੂੰ ਕਿਸੇ ਦੀ ਲੋੜ ਨਹੀਂ ਹੈ। ਜਦ ਮਨ ਇਮਾਨ ਛੱਡਦਾ, ਬੇਈਮਾਨ ਹੁੰਦਾ, ਆਪਣੇ ਆਪ ਹੀ ਹੋ ਜਾਂਦਾ। ਫਿਰ ਤੈਨੂੰ ਰੋਕਣਾ ਔਖਾ ਬੇਈਮਾਨੀ ਤੋਂ। ਕ੍ਰੋਧ ਆਉਂਦਾ ਨੂੰ ਆਪਣੇ ਆਪ ਹੀ ਆ ਜਾਂਦਾ, ਲੋਭ ਆਪਣੇ ਆਪੇ ਪੈਦਾ ਹੁੰਦਾ, ਮੋਹ ਆਪਣੇ ਆਪੇ ਪੈਦਾ ਹੁੰਦਾ, ਕਿਹੜਾ ਕਿਸੇ ਦੀ ਮਦਦ ਲੈਣੀ ਪੈਂਦੀ ਹੈ। ਵਿਕਾਰਾਂ ਵੱਲ ਨੂੰ ਆਪਣੇ ਆਪ ਨੂੰ ਕਿਸੇ ਦੀ ਲੋੜ ਨਹੀਂ ਹੈ। ਵਿਕਾਰ ਪੈਦਾ ਕਰਨ ਵਾਸਤੇ ਕਿਸੇ ਦੀ ਮਦਦ ਨਹੀਂ ਲੋੜ ਲੋੜ ਨਹੀਂ ਹੈ, ਗੁਣ ਪੈਦਾ ਕਰਨ ਵਾਸਤੇ ਲੋੜ ਹੈ। ਔਗਣਾਂ ਖਾਤਰ ਕਾਹਦੀ ਲੋੜ ਹੈ?